ਤੋਂ ਆਓ, ਤੁਹਾਨੂੰ ਦਿਖਾਈਏ ਸੱਚਾਈ ਕੀ ਆ। ਉਹ ਚੱਲ ਰਹੀ, ਉਹ ਉਹ ਬਣ ਰਹੀ ਹੈ ਦਾਲ ਸਬਜ਼ੀ। ਆਓ ਬਾਬਾ ਜੀ, ਆ ਮੇਰੇ ਵੱਲ ਕਰਿਓ, ਗਰੀਬ ਵੱਲ। ਜੋ ਦਿਖਾਉਣ ਜਾ ਰਹੇ ਆ ਨਾ ਵਾਹਿਗੁਰੂ, ਜੋ ਦਿਖਾਉਣ ਜਾ ਰਹੇ ਆ, ਦੇਖ ਲਿਓ, ਸੱਚਾਈ ਹੈ। ਤੁਹਾਡੀ ਲੋੜ ਹੈ, ਸੰਗਤ ਦੀ, ਸੰਗਤ ਦੇ ਸਹਿਯੋਗ ਦੀ ਲੋੜ ਹੈ। ਆਓ ਬਾਬਾ ਜੀ, ਆਓ। ਇਹ ਹੈਗਾ ਲੰਗਰ ਹਾਲ। ਪੂਰੇ ਸੰਗਤ ਬਹਿ ਕੇ ਛਕਦੀ ਹੈ ਪ੍ਰਸ਼ਾਦਾ। ਸਾਰੇ ਵੀਰ ਭਰਾ ਦੂਰੋਂ ਆਉਂਦੇ ਨੇ, ਕੋਈ ਸੰਗਰੂਰ ਤੋਂ, ਕੋਈ ਬਠਿੰਡੇ ਤੋਂ, ਕੋਈ ਮਲੇਰਕੋਟਲੇ ਤੋਂ, ਕੋਈ ਕਿਤੋਂ, ਸਾਰੇ ਪੰਜਾਬ ਹਰਿਆਣਾ ਦੇ ਵਿੱਚੋਂ, ਭੇਵੇ ਦੇ ਵਿੱਚੋਂ, ਕੁਰੂਕਸ਼ੇਤਰ ਦੇ ਵਿੱਚੋਂ, ਸ਼ਾਹਬਾਦ ਦੇ ਵਿੱਚੋਂ ਉਰੇ ਮਰੀਜ਼ ਆਉਂਦੇ ਨੇ। ਹੁਣ ਆ ਪਈ ਹੈ ਕਣਕ, ਇਹ ਸਾਰੀ ਕਣਕ ਵਾਹਿਗੁਰੂ ਜੀ ਵਿਅਰਥ ਜਾਊਗੀ। ਜੇ ਉਰੇ ਬਾਰਿਸ਼ ਹੋ ਗਈ ਨਾ, ਇਹ ਵਿਅਰਥ ਜਾਊਗੀ। ਸੰਗਤ ਨੇ ਸਹਿਯੋਗ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਪਰ ਵਾਹਿਗੁਰੂ ਜੀ ਇਹ ਵਿਅਰਥ ਜਾਊਗੀ ਅਗਰ ਬਾਰਿਸ਼ ਪੈਗੀ। ਹੁਣ ਸਾਡੀ ਬੇਨਤੀ ਇਹ ਹੈ, ਉੱਪਰ ਪਵਾ ਦਿਓ ਬਾਬਾ ਜੀ ਸ਼ੈੱਡ। ਦੋ ਗੱਲਾਂ ਹੋਣਗੀਆਂ, ਇੱਕ ਤਾਂ ਲੰਗਰ ਹਾਲ ਦੇ ਵਿੱਚ ਵਾਧਾ ਹੋ ਜਾਏਗਾ, ਸੰਗਤ ਇੰਨੀ ਹੁੰਦੀ ਹੈ ਕਈ ਵਾਰ ਸਾਨੂੰ ਸੰਗਤ ਨੂੰ ਰੋਕਣਾ ਪੈਂਦਾ, ਤਾਂ ਉਰੇ ਲੰਗਰ ਹਾਲ ਦੇ ਵਿੱਚ ਵਾਧਾ ਹੋ ਜਾਏਗਾ ਤੇ ਇਹ ਜਿਹੜੀ ਕਣਕ ਹੈ ਇਹ ਖਰਾਬ ਨਹੀਂ ਜਾਊਗੀ। ਆਓ ਨੇੜੇ ਆਇਓ ਜੀ, ਨੇੜੇ ਆਇਓ। ਤੇ ਵੀਰ ਜੀ ਨੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਿੱਥੋਂ ਆਏ?
ਸੰਗਰੂਰ ਤੋਂ ਆਏ।
ਸੰਗਰੂਰ ਤੋਂ ਆਏ। ਆਪ ਜੀ ਕਿੱਥੋਂ ਆਏ?
ਪਾਸ ਤੋਂ ਆਏ।
ਭਾਦਸੋਂ ਤੋਂ ਆਏ। ਵੀਰ ਐਸੀਆਂ ਅਨੇਕਾਂ ਰੱਬੀ ਰੂਹਾਂ ਨੇ, ਕੋਈ ਮਲੇਰਕੋਟਲੇ ਤੋਂ, ਭੇ ਹਰਿਆਣੇ ਚੋਂ ਭੇਵਾ, ਸ਼ਾਹਬਾਦ, ਕੁਰੂਕਸ਼ੇਤਰ, ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ। ਚਰਨਾਂ 'ਚ ਬੇਨਤੀ ਹੈ ਵਾਹਿਗੁਰੂ ਜੀ, ਉਰੇ ਸ਼ੈੱਡ ਦੀ ਸੇਵਾ ਨਿਭਾਓ ਤੇ ਵੀਰ ਭਰਾ ਅੱਗੇ ਅੱਗੇ ਆਓ। ਸਾਨੂੰ ਮਾਇਆ ਨਹੀਂ ਚਾਹੀਦੀ, ਸਾਨੂੰ ਮਾਇਆ ਬਿਲਕੁਲ ਨਹੀਂ ਚਾਹੀਦੀ। ਉਰੇ ਕੋਈ ਵੀਰ ਭਰਾ ਆਵੇ, ਕੋਈ ਮਿਸਤਰੀ ਆ ਜੇ, ਸਮਾਨ ਲੈ ਲੇ, ਖਰੀਦ ਕੇ ਲੈ ਲੇ, ਬਈ ਸ਼ੈੱਡ ਪਵਾ ਦੇ। ਤੁਹਾਡੇ ਚਰਨਾਂ 'ਚ ਬੇਨਤੀ ਹੈ। ਇੱਕ ਭਰਾ ਸਾਡਾ ਹੋਰ ਆ, ਪੀ ਪੀ ਸੁਖਵਿੰਦਰ, ਫੇਸਬੁੱਕ ਦੇ ਉੱਪਰ ਭਾਈ ਉਹ ਬੜੀਆ ਸੇਵਾ ਨਿਭਾ ਰਿਹਾ। ਪੀ ਪੀ ਸੁਖਵਿੰਦਰ ਵੀਰ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਸ ਲੰਗਰ ਵੱਲ ਵੀ ਧਿਆਨ ਦਿਓ ਪਲੀਜ਼, ਬੇਨਤੀ ਹੈ। ਸ਼ੈੱਡ ਪਵਾ ਦਿਓ ਬਾਬਾ ਜੀ। ਮੈਂ ਨੰਬਰ ਮੈਂਸ਼ਨ ਕਰ ਦਾਂਗਾ, ਬਾਬਾ ਜੀ ਦਾ ਨੰਬਰ ਮੈਂ ਬੋਲਿਆ ਵੀ ਹੈਗਾ, ਦੁਬਾਰਾ ਮੈਂ ਲਿਖ ਕੇ ਵੀ ਪਾ ਦਾਂਗਾ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਨੂੰ ਪੂਰੀ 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 ਉਮੀਦ ਹੈ। ਪੀ ਪੀ ਸੁਖਵਿੰਦਰ ਵੀਰ ਨੇ ਹਮੇਸ਼ਾ ਜਿਸ ਜਿੰਨੀ ਵਾਰ ਮੈਂ ਬੇਨਤੀ ਪਾਈ ਹੈ ਤਾਂ ਪੀ ਪੀ ਸੁਖਵਿੰਦਰ ਵੀਰ ਨੇ ਉਹ ਪੂਰੀ ਕੀਤੀ ਹੈ। ਤੁਹਾਡੇ ਚਰਨਾਂ 'ਚ ਬਾਬਾ ਜੀ ਬੇਨਤੀ ਹੈ। ਤੁਸੀਂ ਬਾਬਾ ਜੀ ਹੁਣ ਦੱਸੋ, ਤੁਸੀਂ ਤੁਸੀਂ ਉਰੇ ਤੁਸੀਂ ਉਰੇ ਜਿਹੜੇ ਮਰੀਜ਼ ਨੂੰ ਲੈ ਕੇ ਆਏ ਹੋ, ਕਿੰਨੇ ਦਿਨ ਰਹੋਗੇ?
ਅਸੀਂ ਤਿੰਨ ਦਿਨ ਰਵਾਂਗੇ ਜੀ।
ਤਿੰਨ ਦਿਨ ਰਹਿਣਗੇ ਵਾਹਿਗੁਰੂ ਜੀ। ਤਾਂ ਗੁਰੂ ਦਾ ਦਰ ਹੈ, ਜਦੋਂ ਮਰਜ਼ੀ ਆਓ, ਪ੍ਰਸ਼ਾਦਾ ਪਾਣੀ ਛਕੋ, ਬਿਸਤਰੇ ਲੈ ਲਓ। ਗਰਮੀ ਆ ਰਹੀ ਹੈ, ਕੂਲਰ ਦਾ ਪ੍ਰਬੰਧ, ਵੈਸੇ ਹੁਣ ਤਾਂ ਕੂਲਰ ਸਾਡੇ ਖਰਾਬ ਹੋਏ ਪਏ ਨੇ, ਠੀਕ ਕਰਵਾ ਰਹੇ ਹਾਂ ਅਸੀਂ। ਤੁਹਾਨੂੰ ਪੂਰਾ ਪ੍ਰਬੰਧ ਮਿਲੂਗਾ ਵਾਹਿਗੁਰੂ। ਆਪ ਜੀ ਕਿੰਨੇ ਕਿੰਨੇ ਦਿਨ ਰਹੋਗੇ?
ਸਾਨੂੰ ਹਫ਼ਤਾ ਦਸ ਦਿਨ ਲੱਗ ਜਾਣਗੇ ਬਾਬਾ ਜੀ।
ਹਫਤਾ ਦਸ ਦਿਨ। ਕਿੱਥੋਂ ਆਏ ਬਾਬਾ ਜੀ? ਮਲੇਰਕੋਟ, ਭਾਦਸੋਂ ਤੋਂ।
ਪਾਸ ਹੋ
ਦੇਖੋ, ਇਹ ਹੁੰਦਾ, ਇਹ ਹੁੰਦੀ ਡੈਫੀਨੇਸ਼ਨ ਗੁਰੂ ਘਰ ਦੀ। ਤਾਂ ਵਾਹਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਮੈਂ ਨਿਮਾਣਾ ਜਿਹਾ ਹਾਂ, ਮੈਂ ਗੁਰੂ ਘਰ ਦਾ ਕੁੱਕਰ ਹਾਂ। ਕੁੱਕਰ ਮੀਨਸ, ਕੁੱਕਰ ਦਾ ਮਤਲਬ ਕੁੱਤਾ। ਅਸੀਂ ਤਾਂ ਬਾਬਾ ਜੀ ਭੌਂਕਣਾ ਹੀ ਭੌਂਕਣਾ ਵੀ ਸੰਗਤ ਦੇ ਵਾਸਤੇ ਹੀ ਭੌਂਕਣਾ, ਕੁੱਕਰ ਅਸੀਂ ਗੁਰੂ ਘਰ ਦੇ। ਵਾਹਿਗੁਰੂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਪਣੇ ਸ਼ੈੱਡ ਦੀ ਸੇਵਾ ਨਿਭਾਓ। ਖਰਚਾ ਕਿੰਨਾ ਮੈਂ ਦੱਸਦਾ, ਇੱਕ ਲੱਖ ਪੱਚੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੱਕ ਦਾ ਖਰਚਾ। ਸਾਨੂੰ ਮਾਇਆ ਨਹੀਂ ਚਾਹੀਦੀ, ਬਸ ਸ਼ੈੱਡ ਪਵਾ ਦਿਓ ਵਾਹਿਗੁਰੂ, ਬਸ ਸ਼ੈੱਡ ਪਵਾ ਦਿਓ। ਗਰਮੀਆਂ ਆ ਰਹੀਆਂ ਨੇ, ਸੰਗਤ ਉਰੇ ਬਹਿ ਕੇ ਲੰਗਰ ਛਕ ਲਿਆ ਕਰੇਗੀ। ਨਹੀਂ ਤਾਂ ਬਾਬਾ ਜੀ ਦੇਖੋ, ਬਰਸਾਤਾਂ ਦੇ ਮੌਸਮ ਵੀ ਆਉਣਗੇ ਤੇ ਕਣਕ ਜਿਹੜੀ ਪਈ ਹੈ, ਰਸਦ ਜਿਹੜਾ ਪਿਆ, ਦਾਲਾਂ ਪਈਆਂ ਨੇ, ਆਟਾ ਪਿਆ, ਹੋਰ ਬਹੁਤ ਬਹੁਤ ਕੁਛ ਪਿਆ, ਇਹ ਸਭ ਵਿਅਰਥ ਜਾਊਗਾ ਵਾਹਿਗੁਰੂ, ਵਿਅਰਥ ਜਾਊਗਾ। ਪਲੀਜ਼ ਚਰਨਾਂ 'ਚ ਬੇਨਤੀ ਹੈ, ਕਿਹਾ ਸੁਣਿਆ ਮਾਫ। ਜੇ ਮੈਂ ਕੋਈ ਮੰਦਾ ਸ਼ਬਦ ਬੋਲ ਬੋਲ ਪਿਆ ਹੋਵਾਂ, ਮੈਨੂੰ ਮਾਫ ਕਰਿਓ। ਪਰ ਨਾਨਕ ਪਾਤਸ਼ਾਹ ਦੀ ਇੱਕ ਬਾਣੀ ਹੈ, ਮਾਇਆ ਇਕੱਠੀ ਕਰ ਦੇਂਗੇ ਲੇਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਐ ਖਾਲੀ ਕੋਈ ਨਾ ਜਾਏ। ਸੰਗਤ ਦੇ ਸਹਿਯੋਗ ਤੋਂ ਬਿਨਾਂ ਕੁਛ ਕੁਛ ਵੀ ਨਹੀਂ ਹੋ ਸਕਦਾ, ਯਾਦ ਰੱਖਿਓ। ਨਾ ਸੇਵਾ ਹੋ ਸਕਦੀ ਹੈ, ਨਾ ਜੰਗ ਹੋ ਸਕਦੀ ਹੈ। ਜੰਗ ਹੋਣ ਵਾਸਤੇ ਵੀ ਇਕੱਠੇ ਹੋਣਾ ਪੈਂਦਾ, ਸੇਵਾ ਕਰਨ ਵਾਸਤੇ ਵੀ ਇਕੱਠੇ ਹੋਣਾ ਪੈਂਦਾ। ਸਿੱਖੀ ਦਾ ਫਲਸਫਾ ਦੇਗ ਔਰ ਤੇਗ ਦੋਨੋਂ ਕਨਸੈਪਟ ਬਰਾਬਰ ਲੈ ਕੇ ਚੱਲਦੇ ਹਾਂ ਅਸੀਂ। ਬਸ ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ। ਮੁੱਖ ਸੇਵਾਦਾਰ ਹੈਗੇ ਨੇ ਬਾਬਾ ਮਹੇਸ਼ਇੰਦਰ ਸਿੰਘ ਜੀ। ਮੈਂ ਨੰਬਰ ਪਾ ਦਾਂਗਾ, ਫੋਨ ਤੇ ਗੱਲ ਕਰ ਲਿਓ। ਤੁਸੀਂ ਖੁਦ ਉਰੇ ਆਇਓ ਤੇ ਕਿੰਨੀ ਕਿੰਨੀ ਦੂਰੋਂ ਸੰਗਤ ਆਈ, ਉਹ ਆਪ ਦੱਸ ਰਹੇ ਨੇ। ਹਾਂਜੀ, ਮਲੇਰਕੋਟਲੇ ਤੋਂ, ਪੇਵੇ ਤੋਂ, ਭਾਦਸੋਂ ਤੋਂ, ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ। ਮੈਂ ਖੁਦ ਦੇਖਦਾ ਹੁੰਦਾ ਬਾਬਾ ਜੀ, ਕੁਰੂਕਸ਼ੇਤਰ ਤੋਂ, ਹਾਂਜੀ, ਆ ਰਾਜਪੁਰਾ ਏਰੀਆ ਸਾਰਾ ਉਰੇ ਆਉਂਦਾ। ਬੇਨਤੀ ਹੈ ਵਾਹਿਗੁਰੂ, ਬੇਨਤੀ ਹੈ ਜੀ, ਬੇਨਤੀ ਹੈ। ਬਸ ਇਹ ਇਹ ਬੇਨਤੀ ਸੀਗੀ, ਕਿਹਾ ਸੁਣਿਆ ਮਾਫ, ਭੁੱਲਾਂ ਚੁੱਕਾਂ ਮਾਫ। ਅਸੀਂ ਚਾਹੁੰਦੇ ਹਾਂ ਵੀ ਇਹ ਲੰਗਰ ਹਾਲ ਵੱਡਾ ਹੋਵੇ, ਉਰੇ ਸ਼ੈੱਡ ਪਵੇ ਜੀ। ਆਹ ਜਿਹੜੀ ਸਾਡੀ ਆ ਪਈ ਹੈ ਕਣਕ, ਇਹ ਵੀ ਸੇਵਾ ਭੇਜੀ ਹੋਈ ਹੈ ਕਿਸੇ ਵੀਰ ਭਰਾ ਨੇ। ਰੱਬੀ ਰੂਹਾਂ ਹੈਗੀਆਂ ਜਿਹੜੀ ਸੇਵਾ ਭੇਜਦੀਆਂ ਨੇ। ਵਾਹਿਗੁਰੂ, ਇਹ ਵਿਅਰਥ ਜਾਊਗੀ। ਠੀਕ ਹੈ ਜੀ। ਆਹ ਸਾਡੇ ਕੂਲਰ ਨੇ, ਆਹ ਕੂਲਰ ਹੁਣ ਦੇਖੋ ਖਰਾਬ ਪਏ ਨੇ। ਰਾਤ ਨੂੰ ਕੀ ਹੁੰਦਾ, ਕਈ ਵੀਰ ਭਰਾ ਆਉਂਦੇ ਨੇ ਜਿਹੜੇ ਕਹਿੰਦੇ ਨੇ ਅਸੀਂ ਰਾਤ ਰੁਕਣਾ। ਬਾਬਾ ਜੀ, ਉਹਨਾਂ ਵਾਸਤੇ ਬਿਸਤਰੇ, ਕੂਲਰ ਸਭ ਮੁਹੱਈਆ ਉਰੇ, ਸਭ ਮੁਹੱਈਆ। ਸਿਰਫ ਇੱਕੋ ਹੀ ਗੱਲ ਆ ਵੀ ਨਿਮਾਣਾ ਹੋ ਕੇ ਆਉਣਾ ਪੈਂਦਾ। ਪਿੱਛੇ ਹੈਗੀ ਆ ਕ੍ਰਿਸ਼ਨਾ ਲੈਬੋਰਟਰੀ, ਜਿਹਦੇ ਟੈਸਟ ਕਰਾਉਣੇ ਹੁੰਦੇ ਆ, ਕਿਸੇ ਕੋਲ ਸੌ, ਪੰਜਾਹ, ਦਸ, ਵੀਹ, ਪੰਜਾਹ, ਪੰਜ ਸੌ ਨਹੀਂ ਹੁੰਦੇ, ਤਾਂ ਬਾਬਾ ਮਹੇਸ਼ਇੰਦਰ ਸਿੰਘ ਜੀ ਆਪਣੀ ਜੇਬ ਦੇ ਵਿੱਚੋਂ ਲਾ ਕੇ ਲਾ ਕੇ ਹੈਲਪ ਕਰਦੇ ਨੇ। ਅਸਲ 'ਚ ਉਹ ਬਾਬਾ ਬਾਬਾ ਜੀ ਕਹਿੰਦੇ ਨੇ, ਕਹਿੰਦੇ ਮੇਰੀ ਜੇਬ ਨਹੀਂ ਹੈਗੀ, ਉਹ ਗੁਰੂ ਦੀ ਜੇਬ ਹੈ। ਕਿਉਂ ਜੀ? ਉਹ ਗੁਰੂ ਦੀ ਜੇਬ ਹੈ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹ ਸੇਵਾ ਬਾਬਾ ਜੀ ਨਿਭਾਇਓ। ਮੈਂ ਨੰਬਰ ਦੁਬਾਰਾ ਮੈਂਸ਼ਨ ਕਰ ਦਾਂਗਾ, ਦੁਬਾਰਾ ਲਿਖ ਕੇ ਪਾ ਦੂੰਗਾ। ਆਹ ਦੇਖੋ, ਹਾਂਜੀ, ਆ ਆ ਆ ਲੰਗਰ ਹਾਲ ਆ ਇੰਨਾ ਕੁ ਬਸ। ਅਸੀਂ ਚਾਹੁੰਦੇ ਹਾਂ ਵੱਡਾ ਲੰਗਰ ਹਾਲ ਹੋ ਜਾਏ ਬਸ। ਵਾਹਿਗੁਰੂ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਦੋਂ ਵੀ ਉਰੇ ਆਓ ਤਾਂ ਸਾਨੂੰ ਮਿਲ ਕੇ ਜਾਇਆ ਕਰੋ। ਹੁਣ ਤਿਆਰੀ ਚੱਲ ਰਹੀ ਹੈ ਲੰਗਰ ਦੀ। ਦੁਪਹਿਰੇ ਉਰੇ ਦਾਲ, ਪ੍ਰਸ਼ਾਦਾ, ਚੌਲ, ਖੀਰ, ਇਹ ਸਾਰਾ ਕੁਝ ਬਣਨਾ। ਬਣਨਾ ਕਿਹਨਾਂ ਵਾਸਤੇ? ਜਿਹੜੇ ਲੋੜ ਆਸਰੇ ਨੇ, ਜਿਹਨਾਂ ਨੂੰ ਲੋੜ ਹੈ ਇਸ ਚੀਜ਼ ਦੀ। ਆਹ ਦੇਖੋ ਜੀ, ਆਹ ਚਾਹ ਚੜ੍ਹ ਗਿਆ, ਦੇਖੋ ਲੱਗ ਗਈਆਂ ਭੱਠੀਆਂ। ਠੀਕ ਹੈ ਵਾਹਿਗੁਰੂ, ਇਹ ਹੁਣ ਪੂਰੀ ਤਿਆਰੀ ਚੱਲ ਰਹੀ ਹੈ ਵਾਹਿਗੁਰੂ, ਤਿਆਰੀ ਚੱਲ ਰਹੀ ਹੈ। ਬਸ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਫੇਰ ਬੋਲ ਰਹੇ ਹਾਂ ਜੀ, ਤਰਾਨਵੇਂ ਤਿੰਨ ਸੌ ਇਕਾਨਵੇਂ ਪੰਜ ਹਜ਼ਾਰ ਚਾਰ। ਮੈਂ ਲਿਖ ਕੇ ਹੀ ਪਾ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।